ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। ਅੱਜ ਦੀ ਇਹ ਕਲਾਸ ਆਪਾਂ ਪੰਜਾਬੀ ਵਿਆਕਰਨ ਦੀ ਥਿਉਰੀ ਕਲਾਸ ਲਗਾਉਣ ਜਾ ਰਹੇ ਹਾਂ। ਪੰਜਾਬ ਗੌਰਮੈਂਟ ਦੇ ਸਾਰੇ ਐਗਜ਼ਾਮ ਲਈ, ਚਾਹੇ ਉਹ ਪੰਜਾਬੀ ਪੇਪਰ ਏ ਹੋਵੇ, ਚਾਹੇ ਬਾਕੀ ਪੇਪਰਾਂ ਦੇ ਵਿੱਚ ਵਿਆਕਰਨ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਆਉਂਦੇ ਨੇ ਉਹ ਹੋਣ, ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਸਪੈਸ਼ਲ ਵਿਆਕਰਨ ਦੀਆਂ ਥਿਉਰੀ ਕਲਾਸਾਂ ਲੈ ਕੇ ਆ ਰਹੇ ਹਾਂ, ਜਿਸ ਦੇ ਵਿੱਚ ਬਿਲਕੁਲ ਬੇਸਿਕ ਤੋਂ ਆਪਾਂ ਜਿਹੜੀ ਪੰਜਾਬੀ ਵਿਆਕਰਨ ਸਟਾਰਟ ਕਰਾਂਗੇ ਅਤੇ ਐਡਵਾਂਸ ਲੈਵਲ ਤੱਕ ਤੁਹਾਨੂੰ ਵਿਆਕਰਨ ਜਿਹੜੀ ਕਰਵਾਵਾਂਗੇ। ਜੇਕਰ ਤੁਸੀਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਜ਼ਿਆਦਾ ਸਮਾਂ ਨਾ ਬਰਬਾਦ ਕਰਦੇ ਹੋਏ ਅੱਜ ਦੀ ਕਲਾਸ 'ਤੇ ਆਪਾਂ ਆਉਂਦੇ ਹਾਂ। ਪਹਿਲਾ ਜਿਹੜਾ ਸਵਾਲ ਹੈ, ਵਿਆਕਰਨ ਦੀ ਕਲਾਸ ਸ਼ੁਰੂ ਕਰਨ ਤੋਂ ਇਹ ਸਮਝਣਾ ਜ਼ਰੂਰੀ ਹੈ ਕਿ ਵਿਆਕਰਨ ਹੈ ਕੀ, ਅਸਲ ਦੇ ਵਿੱਚ ਵਿਆਕਰਨ ਕਹਿੰਦੇ ਕਿਹਨੂੰ ਨੇ। ਵਿਆਕਰਨ ਹੈ ਜਿਹੜੀ ਕਿਸੇ ਵੀ ਭਾਸ਼ਾ ਨੂੰ ਨਿਯਮਾਂ ਦੁਆਰਾ ਕਿਸੇ ਭਾਸ਼ਾ ਦਾ ਸਹੀ ਰੂਪ ਰਾਹੀਂ ਗਿਆਨ ਪ੍ਰਾਪਤ ਕਰਨਾ ਜਾਂ ਜਿਸ ਰਾਹੀਂ ਗਿਆਨ ਪ੍ਰਾਪਤ ਹੋਵੇ। ਕਿਸੇ ਵੀ ਭਾਸ਼ਾ ਦਾ ਵਿਸ਼ੇਸ਼ ਨਿਯਮ, ਜੇਕਰ ਆਪਾਂ ਦੂਸਰੇ ਸ਼ਬਦਾਂ ਦੇ ਵਿੱਚ ਗੱਲ ਕਰਨੀ ਹੋਵੇ ਤਾਂ ਵਿਆਕਰਨ ਹੈ ਜਿਹੜੀ ਕਿਸੇ ਵੀ ਭਾਸ਼ਾ ਦਾ ਸਲੀਕਾ ਹੈ, ਇੱਕ ਢੰਗ ਹੈ, ਇੱਕ ਸਲੀਕਾ ਹੈ। ਇਸ ਲਈ ਜੇਕਰ ਆਪਾਂ ਨੇ ਥੋੜ੍ਹੇ ਸ਼ਬਦਾਂ ਦੇ ਵਿੱਚ ਕਹਿਣਾ ਹੋਵੇ, ਨਿਯਮਾਂ ਦੁਆਰਾ ਕਿਸੇ ਭਾਸ਼ਾ ਦਾ ਸਹੀ ਰੂਪ ਰਾਹੀਂ ਗਿਆਨ ਪ੍ਰਾਪਤ ਕਰਨਾ ਹੀ ਵਿਆਕਰਨ ਹੈ। ਅਗਲਾ ਜਿਹੜਾ ਆਪਾਂ ਗੱਲ ਕਰੀਏ, ਵਿਆਕਰਨ ਦੇ ਭਾਗ ਕਿੰਨੇ ਨੇ? ਵਿਆਕਰਨ ਦੇ ਭਾਗ ਕਿੰਨੇ ਨੇ? ਧੁਨੀ ਬੋਧ, ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਚਾਰ ਜਿਹੜੇ ਵਿਆਕਰਨ ਦੇ ਮੁੱਖ ਭਾਗ ਨੇ: ਧੁਨੀ ਬੋਧ, ਅੱਖਰ ਜਾਂ ਸ਼ਬਦ ਬੋਧ, ਵਾਕ ਬੋਧ ਜਾਂ ਅਰਥ ਬੋਧ। ਅੱਗੇ ਜੇਕਰ ਆਪਾਂ ਗੱਲ ਕਰੀਏ ਧੁਨੀ ਹੈ ਕੀ? ਧੁਨੀ ਹੈ ਕੀ? ਧੁਨੀ ਬੋਧ ਹੈ ਜਿਹੜਾ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ, ਜਿਨ੍ਹਾਂ ਦੁਆਰਾ ਅਸੀਂ ਆਵਾਜ਼ਾਂ ਦਾ ਪਤਾ ਲਗਾ ਸਕਦੇ ਹਾਂ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਅਗਲਾ ਜਿਹੜਾ ਆਪਾਂ ਭਾਗ ਕੀਤਾ, ਸ਼ਬਦ ਜਾਂ ਸ਼ਬਦਾਂਸ਼, ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਿਕ ਇਕਾਈ। ਹੁਣ ਉੱਥੇ ਸਵਾਲ ਤੁਹਾਨੂੰ ਫਾਈਨਲ ਪੇਪਰਾਂ ਦੇ ਵਿੱਚ ਇਹ ਆਉਂਦਾ, ਛੋਟੀ ਤੋਂ ਛੋਟੀ ਇਕਾਈ ਧੁਨੀ ਅਤੇ ਛੋਟੀ ਤੋਂ ਛੋਟੀ ਸਾਰਥਿਕ ਇਕਾਈ ਉਹ ਸ਼ਬਦ ਹੈ। ਦੋਨਾਂ ਦੇ ਵਿੱਚ ਅੰਤਰ ਹੈ, ਇਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਅਗਲਾ ਜਿਹੜਾ ਆਪਣੇ ਕੋਲੇ ਹੈ ਭਾਗ, ਉਹ ਹੈ ਵਾਕ ਬੋਧ, ਜਿਹੜਾ ਸ਼ਬਦਾਂਸ਼ਾਂ ਨੂੰ ਮਿਲਾ ਕੇ ਬਣਦਾ ਹੈ, ਸ਼ਬਦਾਂ ਤੋਂ ਬਣਦਾ ਹੈ। ਜਿਸ ਵਾਕ ਦਾ ਕੋਈ ਮਤਲਬ ਹੋਵੇ, ਕੋਈ ਅਰਥ ਰੱਖਦਾ ਹੋਵੇ ਆਪਣੇ ਆਪ 'ਚ। ਭਾਸ਼ਾ ਦੀ ਸਭ ਤੋਂ ਵੱਡੀ ਜਿਹੜੀ ਵਿਆਕਰਨੀ ਇਕਾਈ ਹੈ ਜਿਹੜਾ, ਉਹ ਵਾਕ ਹੈ। ਅਗਲਾ ਜਿਹੜਾ ਭਾਗ ਹੈ ਆਪਣੇ ਕੋਲੇ ਚਾਰ ਨੰਬਰ, ਅਰਥਬੋਧ। ਜਿਸ ਵਾਕ ਦਾ ਅਰਥ ਪੂਰਾ ਸਮਝ ਵਿੱਚ ਆਵੇ, ਉਸ ਨੂੰ ਅਰਥਬੋਧ ਕਿਹਾ ਜਾਂਦਾ ਹੈ। ਜੇਕਰ ਆਪਾਂ ਪੰਜਾਬੀ ਵਾਕ ਦੀ ਗੱਲ ਕਰੀਏ, ਉਹਦੀ ਬਣਤਰ ਕੀ ਹੈ? ਕਰਤਾ, ਕਰਮ ਤੇ ਕਿਰਿਆ। ਪੰਜਾਬੀ ਜਿਹੜੇ ਵਾਕ ਦੀ ਆਪਾਂ ਗੱਲ ਕਰੀਏ, ਕਿਵੇਂ ਬਣਦਾ ਉਹ? ਕਰਤਾ, ਕਰਮ ਤੇ ਕਿਰਿਆ। ਅੱਗੇ ਇਹਨਾਂ ਭਾਗਾਂ ਨੂੰ ਆਪਾਂ ਪੂਰੀ ਡਿਟੇਲ ਦੇ ਵਿੱਚ ਕਰਾਂਗੇ। ਅੱਜ ਫਿਲਹਾਲ ਆਪਾਂ ਪੰਜਾਬੀ ਵਿਆਕਰਨ ਨਾਲ ਸੰਬੰਧਿਤ ਬਿਲਕੁਲ ਬੇਸਿਕ ਜਾਣਕਾਰੀ ਤੁਹਾਨੂੰ ਇਸ ਕਲਾਸ ਦੇ ਵਿੱਚ ਦੇਵਾਂਗੇ, ਜਿਹਦੇ ਵਿੱਚੋਂ ਦੋ ਦੋ ਤਿੰਨ ਤਿੰਨ ਅੱਗੇ ਤੁਸੀਂ ਪ੍ਰਸ਼ਨ ਬਣਾ ਸਕਦੇ ਹੋ ਇਸ ਕਲਾਸ ਨੂੰ ਲਗਾਉਣ ਤੋਂ ਬਾਅਦ ਹਰੇਕ ਭਾਗ ਦੇ। ਪੰਜਾਬੀ ਵਰਣਮਾਲਾ ਦਾ ਦੂਜਾ ਨਾਮ ਕੀ ਹੈ? ਗੁਰਮੁਖੀ ਇੱਕ ਆਪਾਂ ਜਾਣਦੇ ਹਾਂ, ਦੂਸਰਾ ਨਾਮ ਕੀ ਹੈ? ਪੈਂਤੀ ਅੱਖਰੀ। ਅੱਗੇ ਜੇ ਸ਼ਬਦਾਂ ਦੀ ਗੱਲ ਕਰੀਏ, ਸ਼ਬਦ ਸ਼੍ਰੇਣੀਆਂ ਕਿੰਨੀਆਂ ਨੇ, ਅੱਗੇ ਕਿੰਨੇ ਕਿਸਮਾਂ ਦੇ ਵਿੱਚ ਇਹ ਆ ਜਾਂਦਾ। ਸ਼ਬਦਾਂ ਸ਼੍ਰੇਣੀਆਂ ਨੇ ਜਿਹੜੀਆਂ ਅੱਠ ਨੇ, ਅੱਗੇ ਕਿਹੜੀਆਂ ਕਿਹੜੀਆਂ ਨੇ ਉਹ? ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ ਤੇ ਕਿਰਿਆ। ਅੱਗੇ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਆਪਾਂ ਇਹਨਾਂ ਜਿਹੜੇ ਭਾਗ ਨੇ ਸ਼ਬਦ ਦੇ ਵਿਸਤਾਰ ਦੇ ਵਿੱਚ ਤੁਹਾਨੂੰ ਕਰਵਾਵਾਂਗੇ। ਭਾਸ਼ਾ ਵਿਗਿਆਨ ਦੇ ਖੇਤਰ ਨੂੰ ਸਾਹਿਤ ਵਿਗਿਆਨ ਵੀ ਆਖਿਆ ਜਾਂਦਾ ਹੈ। ਪੰਜਾਬੀ ਭਾਸ਼ਾ ਦੀ ਜਨਮ ਭੂਮੀ ਕਿਹੜੀ ਹੈ? ਉੱਤਰੀ ਭਾਰਤ ਅਤੇ ਪਾਕਿਸਤਾਨ, ਮਤਲਬ ਕਿ ਚੜ੍ਹਦਾ ਤੇ ਲਹਿੰਦਾ ਪੰਜਾਬ ਜਿਹੜਾ ਪੰਜਾਬੀ ਭਾਸ਼ਾ ਦੀ ਜਨਮ ਭੂਮੀ ਹੈ, ਜੇਕਰ ਆਪਾਂ ਸਧਾਰਨ ਸ਼ਬਦਾਂ ਦੇ ਵਿੱਚ ਗੱਲ ਕਰੀਏ। ਪੰਜਾਬ ਦੇ ਵਿੱਚ ਬੋਲੀ ਜਾਣ ਵਾਲੀ ਜਿਹੜੀ ਭਾਸ਼ਾ ਹੈ ਉਹ ਪੰਜਾਬੀ ਹੈ, ਆਪਾਂ ਨੂੰ ਇਹ ਸਾਰਿਆਂ ਨੂੰ ਪਤਾ ਹੈ। ਪੰਜਾਬ ਸ਼ਬਦ ਦਾ ਜੇਕਰ ਆਪਾਂ ਅਰਥ ਕਰੀਏ ਤਾਂ ਕੀ ਹੈ? ਪੰਜ ਪਲੱਸ ਆਬ, ਪੰਜ ਪਲੱਸ ਆਬ, ਪੰਜ ਪਾਣੀਆਂ ਦੀ ਧਰਤੀ ਪੰਜਾਬ। ਪੰਜਾਬੀ ਜਿਹੜਾ ਕਿਹੜੀ ਭਾਸ਼ਾ ਦਾ ਸ਼ਬਦ ਹੈ? ਪੰਜਾਬੀ ਜਾਂ ਪੰਜਾਬ ਜੇਕਰ ਆਪਾਂ ਗੱਲ ਕਰੀਏ, ਉਹ ਫਾਰਸੀ ਭਾਸ਼ਾ ਦਾ ਸ਼ਬਦ ਹੈ।
ਪੰਜਾਬੀ ਪੂਰੀ ਦੁਨੀਆ ਦੀ ਦਸਵੀਂ ਵੱਡੀ ਭਾਸ਼ਾ ਹੈ। ਦੁਨੀਆ ਦੇ ਲੈਵਲ 'ਤੇ, ਸੰਸਾਰ ਦੇ ਪੱਧਰ 'ਤੇ ਜੇਕਰ ਆਪਾਂ ਗੱਲ ਕਰੀਏ, ਪੰਜਾਬੀ ਪੂਰੀ ਦੁਨੀਆ ਦੀ ਦਸਵੀਂ ਵੱਡੀ ਭਾਸ਼ਾ ਹੈ। ਅਜੋਕਾ ਜਿਹੜਾ ਪੰਜਾਬ ਹੈ, ਉਹ ਕਦੋਂ ਹੋਂਦ ਵਿੱਚ ਆਉਂਦਾ ਹੈ? ਇੱਕ ਨਵੰਬਰ ਉੱਨੀ ਛਿਆਹਠ ਦੇ ਵਿੱਚ। ਇਹ ਗੱਲ ਆਪਾਂ ਸਾਰੇ ਜਾਣਦੇ ਹਾਂ। ਪੰਜਾਬੀ ਜਿਹੜੀ ਕਿ ਆਪਣੀ ਮਾਤ ਭਾਸ਼ਾ ਹੈ, ਰਾਜ ਭਾਸ਼ਾ ਹੈ, ਉਸ ਨੂੰ ਰਾਜ ਭਾਸ਼ਾ ਜਾਂ ਕਹਿ ਲਈਏ ਆਪਾਂ ਸੁਤੰਤਰ ਭਾਸ਼ਾ ਦਾ ਦਰਜਾ ਕਦੋਂ ਮਿਲਿਆ? ਪੰਜਾਬੀ ਭਾਸ਼ਾ ਨੂੰ ਰਾਜ ਭਾਸ਼ਾ ਭਾਵ ਸੁਤੰਤਰ ਭਾਸ਼ਾ ਦਾ ਜਿਹੜਾ ਦਰਜਾ ਮਿਲਿਆ ਸੀ, ਉਹ ਉਨੱਤੀ ਦਸੰਬਰ ਉੱਨੀ ਸਤਾਹਠ ਨੂੰ ਮਿਲਿਆ ਸੀ। ਦਰਜਾ ਕਿਹੜੇ ਐਕਟ ਦੇ ਤਹਿਤ ਦਿੱਤਾ ਗਿਆ ਸੀ? ਜੇਕਰ ਆਪਾਂ ਗੱਲ ਕਰੀਏ, ਦਰਜਾ ਦਿੱਤਾ ਗਿਆ ਕਿਹੜੇ ਐਕਟ ਦੇ ਤਹਿਤ ਦਿੱਤਾ ਗਿਆ ਸੀਗਾ? ਪੰਜਾਬ ਆਫੀਸ਼ੀਅਲ ਲੈਂਗੁਏਜ ਐਕਟ ਉੱਨੀ ਸਤਾਹਠ। ਪੰਜਾਬੀ ਭਾਸ਼ਾ ਨੂੰ ਲਾਜ਼ਮੀ ਵਿਸ਼ਾ ਕਿਹੜੇ ਐਕਟ ਦੇ ਅਧੀਨ ਬਣਾਇਆ ਗਿਆ? ਐਕਟ ਵੀਹ ਸੌ ਅੱਠ। ਪੰਜਾਬੀ ਭਾਸ਼ਾ ਦੀ ਸਭ ਤੋਂ ਪਹਿਲਾਂ ਵਰਤੋਂ ਕਿਹਨੇ ਕੀਤੀ ਹੈ? ਨਾਥਾਂ ਜੋਗੀਆਂ ਨੇ ਕੀਤੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ, ਪੰਜਾਬੀ ਸਾਹਿਤ ਦਾ ਜਿਹੜਾ ਮੁੱਢ ਬੰਨਿਆ ਹੋਇਆ ਹੈ, ਉਹ ਨਾਥਾਂ ਜੋਗੀਆਂ ਤੋਂ ਮੰਨਿਆ ਜਾਂਦਾ ਹੈ। ਭਾਰਤ ਦੀ ਪ੍ਰਾਚੀਨ ਲਿਪੀ ਕਿਹੜੀ ਹੈ? ਆਪਾਂ ਸਾਰੇ ਜਾਣਦੇ ਹਾਂ ਇਸ ਚੀਜ਼ ਨੂੰ, ਬ੍ਰਾਹਮੀ ਜਿਹੜੀ ਲਿਪੀ ਹੈ ਭਾਰਤ ਦੀ ਪ੍ਰਾਚੀਨ ਲਿਪੀ ਹੈ, ਜਿਹਤੋਂ ਅੱਗੇ ਜਾ ਕੇ ਆਪਣੀ ਪੰਜਾਬੀ ਦੀ ਜਿਹੜੀ ਭਾਸ਼ਾ ਕਹਿ ਲਈਏ, ਲਿਪੀ ਕਹਿ ਲਈਏ, ਬਣਦੀ ਹੈ। ਜੇਕਰ ਆਪਾਂ ਗੱਲ ਕਰੀਏ, ਗੁਰਮੁਖੀ ਲਿਪੀ ਦੀ ਨੇੜਤਾ ਕਿਸ ਲਿਪੀ ਨਾਲ ਹੈ? ਗੁਰਮੁਖੀ ਲਿਪੀ ਦੀ ਸਾਰਿਆਂ ਨਾਲੋਂ ਜ਼ਿਆਦਾ ਨੇੜਤਾ ਕਿਸ ਲਿਪੀ ਨਾਲ ਹੈ? ਸ਼ਾਰਦਾ ਲਿਪੀ ਦੇ ਨਾਲ ਜਿਹੜੀ ਗੁਰਮੁਖੀ ਲਿਪੀ ਦੀ ਨੇੜਤਾ ਹੈ। ਹੁਣ ਅਗਲੀ ਜਿਹੜੀ ਗੱਲ ਹੈ, ਲਿਪੀ ਕੀ ਹੈ? ਕਿਸੇ ਵੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਕੁਝ ਚਿੰਨ੍ਹਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਹਨਾਂ ਚਿੰਨ੍ਹਾਂ ਨੂੰ ਹੀ ਲਿਪੀ ਕਿਹਾ ਜਾਂਦਾ ਹੈ। ਜਿਵੇਂ ਕਿ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਹੈ ਊੜਾ, ਆੜਾ, ਈੜੀ, ਸੱਸਾ, ਉਦੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਉਹ ਜਿਹੜੇ ਚਿੰਨ੍ਹ ਨੇ ਸਾਰੇ। ਸੰਕੇਤਰ ਲਿਪੀ, ਸੰਕੇਤਰ ਲਿਪੀ ਕੀ ਹੈ? ਚਿੱਤਰ ਲਿਪੀ ਚਿੰਨ੍ਹ ਭਾਵ ਲਿਪੀ, ਧੁਨੀ ਲਿਪੀ, ਜਿਹੜੀ ਸੰਕੇਤਰ ਲਿਪੀ ਹੈ। ਇਸ ਦੇ ਨਾਲ ਹੀ ਅੱਜ ਦੀ ਪੰਜਾਬੀ ਵਿਆਕਰਨ ਦੀ ਕਲਾਸ ਆਪਣੀ ਇੱਥੇ ਹੀ ਸਮਾਪਤ ਹੁੰਦੀ ਹੈ। ਕੱਲ੍ਹ ਆਪਾਂ ਇਸ ਤੋਂ ਅੱਗੇ ਜਿਹੜੇ ਪਾਰਟ ਬਣਨਗੇ, ਉਹ ਕਰਾਂਗੇ।